ਵੀਡੀਓ ਹੀ ਬਣਾਵਾਂਗੇ ਜਦੋਂ ਜਲੂਸ ਕਢਾ ਰੱਖਿਆ ਕਮੇਡੀਆਂ ਦਾ।
ਨਹੀਂ, ਇੱਕ ਮਿੰਟ ਬਾਬਾ ਜੀ।
ਆਹ ਦੇਖ ਲਓ ਜੀ, ਜਿਹੜੇ ਕੀਰਤਨ ਦੀ ਭੇਟਾ ਹੋਈ ਹੈ। ਬਣਾ ਲੈ ਲੈ ਬਣਾ ਲੈ, ਕਿੱਡੀ ਗੱਲ ਹੈ, ਬਣਾ ਲੈ ਵੀਡੀਓ, ਬਣਾਈ ਚੱਲ ਵੀਡੀਓ, ਬਣਾਈ ਚੱਲ। ਆਹ ਦੇਖ ਲਓ ਜੀ, ਜਿਹੜੀ ਕੀਰਤਨ ਦੀ ਭੇਟਾ ਹੋਈ ਹੈ, ਕਹਿੰਦੇ ਗੁਰਦੁਆਰੇ ਦੀ ਗੋਲਕ ਚ ਪਾਓ। ਆਹ ਸਾਰੇ ਤੁਸੀਂ ਕਹਿੰਦੇ ਹੋ, ਤੁਸੀਂ ਕਹਿੰਦੇ ਹੋ।
ਰਾਗੀ ਸਿੰਘਾਂ ਅਤੇ ਪਿੰਡ ਦੀ ਗੁਰਦੁਆਰਾ ਕਮੇਟੀ ਵਿਚਾਲੇ ਜੰਮ ਕੇ ਝਗੜਾ ਹੋਇਆ। ਝਗੜਾ ਕੀਰਤਨ ਦੌਰਾਨ ਬਾਜੇ ਤੇ ਰੱਖੀ ਮਾਇਆ ਦਾ ਸੀ, ਜਿਸ ਤੋਂ ਬਾਅਦ ਦੋਵਾਂ ਧਿਰਾਂ ਵਿਚਾਲੇ ਜੰਮ ਕੇ ਬਹਿਸਬਾਜ਼ੀ ਹੋਈ। ਗੁਰਦੁਆਰਾ ਕਮੇਟੀ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਰਾਗੀ ਸਿੰਘ ਵਾਜੇ ਤੇ ਰੱਖੀ ਭੇਟਾ ਦੇ ਪੈਸੇ ਨਹੀਂ ਲਿਜਾ ਸਕਦੇ।
ਤੇ ਪਰ ਤੁਸੀਂ ਧੱਕਾ ਬਹੁਤ ਕਰਿਆ ਇਸ
ਧੱਕਾ ਨਹੀਂ, ਜੋ ਸਾਨੂੰ ਮਾਲਕ ਨੇ ਦੱਸਿਆ ਅਸੀਂ ਤਾਂ ਉਹੀ ਕਰਨਾ ਸੀ। ਬਿਲਕੁਲ।
ਫਿਰ ਪਹਿਲਾਂ ਸਾਨੂੰ ਪਹਿਲਾਂ ਦੱਸਣਾ ਸੀ ਨਾ ਵੀ ਪੱਜ ਵਾਲੇ ਪੈਸੇ ਨਹੀਂ ਮਿਲਦੇ, ਹਰ ਮਾਜ ਵਾਲੇ ਪੈਸੇ ਨਹੀਂ। ਲੈ, ਬੋਲਦੇ ਤੁਸੀਂ, ਤੁਸੀਂ ਕਿਉਂ ਬੋਲਦੇ ਹੋ? ਬੋਲਦਾ ਕਿਉਂ ਆਹ ਬੰਦਾ ਬੋਲਦਾ, ਕਹਿੰਦਾ ਹਾਰਮੋਨੀਅਮ ਵਾਲੇ ਪੈਸੇ ਨਹੀਂ ਚੱਕਣੇਗੇ। ਹਾਰਮੋਨੀਅਮ ਵਾਲੇ ਪੈਸੇ ਜਿਹੜੇ ਗ੍ਰੰਥੀ ਦੇ ਹੁੰਦੇ ਨੇ।
ਹਾਂ,
ਗੱਲ ਕਰੋ, ਆਹ ਬੰਦਾ ਗੱਲ
ਲੋਕਾਂ ਨੂੰ ਤਾਂ ਪਤਾ ਲੱਗੂ ਵੀ ਲੋਕਾਂ ਕੀ ਜਲੂਸ ਨਿਕਲਦਾ ਅੱਜ ਕੱਲ ਦੀ ਕਮੇਡੀਆਂ ਦੇ।
ਜਲੂਸ ਕਾਹਦਾ ਕੱਢੇਗਾ ਤੂੰ?
ਜਲੂਸ ਹੀ ਹੈ, ਜਲੂਸ ਹੀ ਹੈ, ਤਾਂ ਹੀ ਨਿਕਲੂ। ਮੇਰੇ ਪੈ- ਸਾਡੇ ਪੈਸੇ ਪੈਸੇ ਨਹੀਂ ਪਾਉਣ। ਵੀਡੀਓ ਹੀ ਬਣਾਵਾਂਗੇ ਜਦੋਂ ਜਲੂਸ ਕਢਾ ਰੱਖਿਆ ਕਮੇਡੀਆਂ ਦਾ।
ਤੇਰੇ ਨਾਲ ਚੰਗਾ ਬੰਦਾ ਹੈ।
ਬਾਬਾ ਬਾਬਾ ਜੀ,
ਪੈਸੇ ਦੇ ਜੇ ਵੀ- ਪੈਸੇ ਉਦੋਂ ਮਿਲਣਗੇ।
ਕੋਈ ਗੱਲ ਨਹੀਂ ਬਾਬਾ ਜੀ, ਬਾਬਾ ਜੀ ਇੱਕ ਮਿੰਟ, ਹੈਲੋ। ਨਹੀਂ
ਵੀਡੀਓ ਤੇ ਜਦੋਂ ਫਿਰ ਤੂੰ ਬੋਲਦਾ ਕਿਵਾਂ?
ਨਹੀਂ, ਇੱਕ ਮਿੰਟ ਬਾਬਾ ਜੀ।
ਆਹ ਦੇਖ ਲਓ ਜੀ, ਜਿਹੜੇ ਕੀਰਤਨ ਦੀ ਭੇਟਾ ਹੋਈ ਹੈ। ਬਣਾ ਲੈ ਲੈ ਬਣਾ ਲੈ, ਕਿੱਡੀ ਗੱਲ ਹੈ, ਬਣਾ ਲੈ ਵੀਡੀਓ, ਬਣਾਈ ਚੱਲ ਵੀਡੀਓ, ਬਣਾਈ ਚੱਲ। ਆਹ ਦੇਖ ਲਓ ਜੀ, ਜਿਹੜੀ ਕੀਰਤਨ ਦੀ ਭੇਟਾ ਹੋਈ ਹੈ, ਕਹਿੰਦੇ ਗੁਰਦੁਆਰੇ ਦੀ ਗੋਲਕ ਚ ਪਾਓ। ਆਹ ਸਾਰੇ ਤੁਸੀਂ ਕਹਿੰਦੇ ਹੋ, ਤੁਸੀਂ ਕਹਿੰਦੇ ਹੋ। ਫਿਰ ਫਿਰ ਤੂੰ ਬੋਲਦਾ ਕਿਵੇਂ ਵਿੱਚ? ਫਿਰ ਤੂੰ ਬੋਲਦਾ ਕਿਵੇਂ ਵਿੱਚ? ਫਿਰ ਤੂੰ ਬੋਲਦਾ ਕਿਵੇਂ ਵਿੱਚ? ਵਾਹ ਓਏ, ਤੇਰੇ ਤੇਰੇ ਵਰਗੇ ਬਹੁਤ ਦੇਖੇ ਨੇ।
ਬਾਬਾ ਕੀ ਗੱਲ ਹੈ?
ਉਹ ਜਿਹੜੇ ਕੀਰਤਨ ਦੀ ਭੇਟਾ ਹੋਈ ਐ, ਖੜ ਜਾ, ਹੱਥ ਨਾ ਫੜ ਮੇਰਾ, ਠੀਕ ਹੈ ਨਾ? ਕਿਤੇ ਹੋਰ ਫਿਰ।
ਜੋਤ ਲਿਆ ਕੱਢ ਅਸੀਂ ਇੱਕ ਮਿੰਟ ਆਪਾਂ
ਉਹ ਸਾਨੂੰ ਤਾਂ ਆਉਂਦੀ ਨਹੀਂ। ਤੂੰ ਗੁਰੂ ਘਰ ਫਿਰਦਾ ਸਿਰ ਢੱਕ ਲੈ, ਤੂੰ ਗੁਰੂ ਘਰ ਫਿਰਦਾ ਸਿਰ ਢੱਕੇਗਾ?
ਬਾਈ, ਇੱਕ ਮਿੰਟ ਗੱਲ
ਕਿਉਂ ਕਾ ਭਾਗਾ ਤੁਹਾਨੂੰ ਪਤਾ ਨਹੀਂ ਕਿਸੇ ਨੂੰ ਗੱਲ ਦਾ।
ਗੱਲ ਕੀ ਹੋਈ ਹੈ ਜੀ ਜਿਹੜੀ ਕੀਰਤਨ ਦੀ ਭੇਟਾ ਹੋਈ? ਫਿਰ ਕਰਤਾ ਲਈ।
ਲਿਆ ਲਿਆ ਚੱਕ ਕੇ ਬਾਜਾ ਚੱਕ ਲੈ, ਕਿੰਨੇ ਨੇ ਦੇਖਾਂਗੇ, ਪਤਾ ਨਹੀਂ ਕਿੰਨਾ ਕੁ ਭਰਮ ਹੈ।
ਸ਼ਾਂਤੀ ਨਾਲ ਗੱਲ ਕਰੋ।
ਕੋਈ ਗੱਲ ਨਹੀਂ, ਚੱਕ ਕੇ ਹਾਰਮੋਨੀਅਮ ਕੱਢ ਲੈ, ਕਿੰਨੇ
ਓਏ ਹੋਰ ਬਣਾ ਲਾ ਚਾਹੇ ਚਾੜ ਦੀ, ਕਿੱਡੀ ਗੱਲ ਐ, ਮੈਨੂੰ ਕੀ ਚੱਕਰ ਐ? ਮੈਨੂੰ ਇਹ ਚੀਜ਼ਾਂ ਨਾਲ ਕੋਈ ਚੱਕਰ ਨਹੀਂਗਾ, ਕਿਤੇ ਮਰਜ਼ੀ ਅੜ ਜੀ। ਵਾਹ ਓਏ ਤੇਰੇ।
ਇਸ ਦੌਰਾਨ ਰਾਗੀ ਸਿੰਘਾਂ ਨੇ ਪਿੰਡ ਵਾਸੀਆਂ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ, ਜਿਸ ਕਾਰਨ ਪਿੰਡ ਵਾਸੀ ਰਾਗੀ ਸਿੰਘਾਂ ਤੇ ਗੁੱਸਾ ਕੱਢਦੇ ਵੀ ਨਜ਼ਰ ਆਏ। ਦਰਅਸਲ ਇਹ ਪੂਰਾ ਮਾਮਲਾ ਹੈ ਸੰਗਰੂਰ ਦੇ ਪਿੰਡ ਜਖੇਪਲ ਦਾ, ਜਿੱਥੇ ਰਾਗੀ ਸਿੰਘਾਂ ਨੂੰ ਭੇਟਾ ਦੇ ਪੈਸੇ ਲਿਜਾਣ ਤੋਂ ਰੋਕ ਦਿੱਤਾ ਗਿਆ। ਉਹਨਾਂ ਤੋਂ ਗੱਡੀ 'ਚ ਰੱਖਿਆ ਵਾਜਾ ਤੱਕ ਬਾਹਰ ਕਢਵਾਇਆ ਗਿਆ।
ਆਹ ਦੇਖ ਲਓ ਜੀ, ਅੱਜ ਕੱਲ ਦੀਆਂ ਕਮੇਟੀਆਂ ਦੇ ਹਾਲ, ਗੁਰੂ ਘਰਾਂ ਦੀਆਂ ਕਮੇਟੀਆਂ ਦੇ ਹਾਲ। ਕਹਿੰਦੇ ਜਿਹੜੇ ਕੀਰਤਨ ਦੇ ਪੈਸੇ ਹੋਏ ਨੇ ਹਾਰਮੋਨੀਅਮ ਤੇ, ਕਹਿੰਦੇ ਉਹ ਤਾਂ ਅਸੀਂ ਦਿੰਦੇ ਹੀ ਨਹੀਂਗੇ, ਇਹ ਤਾਂ ਸਾਡੇ ਕਹਿੰਦੇ ਕਮੇਟੀ ਦਾ ਰੂਲ ਹੈ। ਦੇਖ ਲਓ, ਹੁਣ ਮੈਂ ਹਾਰਮੋਨੀਅਮ ਚੋਂ ਪੈਸੇ ਕੱਢਦਾ, ਕਹਿੰਦੇ ਇਸ ਤਾਂ ਪੈਸੇ ਹੀ ਨਹੀਂ ਦਿੰਦੇ ਹੈਗੇ। ਦੇਖ ਲਓ ਅੱਜ ਕੱਲ ਦੀਆਂ ਕਮੇਟੀਆਂ ਦੇ ਹਾਲ। ਆਹ ਦੇਖ ਲਓ ਜੀ, ਹਾਰਮੋਨੀਅਮ ਹੈ, ਹੁਣ ਇਹਦੇ ਪੈਸੇ ਕਹਿੰਦੇ ਜਿਹੜੇ ਪੈਸੇ ਬਣੇ ਨੇ ਉਹ ਕਹਿੰਦੇ ਪੈਸੇ ਕਹਿੰਦੇ ਗੁਰੂ ਘਰ ਗੁਰੂ ਘਰ ਦੇ ਗੋਲਕ ਚ ਪਾਓ। ਦੇਖ ਲਓ ਅੱਜ ਕੱਲ ਦੇ ਕਮੇਟੀਆਂ ਦੇ ਹਾਲ। ਤੇ ਹੁਣ ਦੇਖਦੇ ਆਂ।
ਕਿੰਨਾ ਕੁ ਹੋਣਗੇ?
ਆਹ ਦੇਖ ਲਓ,
ਪਤਾ ਨਹੀਂ ਕੀ ਹੋਊਗਾ।
ਗੁਰੂ ਘਰ ਕੀਰਤਨ ਵਾਲਿਆਂ ਦੀਆਂ ਭੇ- ਭੇਟਾਂ ਨੂੰ ਐ ਮੰਨਣ ਲੱਗ ਜਾਂਦੇ ਨੇ। ਇਹ ਤਾਂ ਹੁੰਦੀ ਨਹੀਂ, ਇਹ ਤਾਂ ਹੁੰਦੀ ਨਹੀਂ, ਇਹ ਤਾਂ ਹੁੰਦੀ ਨਹੀਂ। ਵੀਡੀਓ ਤਾਂ ਹੁੰਦੀ ਨਹੀਂ ਬੰਦ, ਵੀਡੀਓ ਤਾਂ ਹੁੰਦੀ ਨਹੀਂ ਬੰਦ, ਵੀਡੀਓ ਨਹੀਂ ਹੁੰਦੀ। ਆਹ ਲੈ ਚੱਕ ਲਓ, ਆਹ ਦੇਖ ਲਓ,
ਆ ਦੇਖ ਲਓ ਕਿੰਨੇ ਹੋਣਗੇ, ਲੈ ਜਾਓ, ਆ ਲਓ।
ਲੈ ਲਓ ਪੈਸੇ, ਲੈ ਲਓ। ਢੇਰੀ ਲੱਗਦੀ ਆ ਤੁਹਾਨੂੰ।
ਰਾਗੀ ਸਿੰਘਾਂ ਮੁਤਾਬਕ ਉਹਨਾਂ ਨੂੰ ਬੁੱਕ ਕਰਨ ਸਮੇਂ ਕਿਸੇ ਨੇ ਵੀ ਇਹ ਨਹੀਂ ਕਿਹਾ ਕਿ ਵਾਜੇ ਦੇ ਪੈਸੇ ਉਹਨਾਂ ਨੂੰ ਨਹੀਂ ਦਿੱਤੇ ਜਾਣਗੇ, ਜਦਕਿ ਕਮੇਟੀ ਮੈਂਬਰਾਂ ਦਾ ਕਹਿਣਾ ਸੀ ਕਿ ਪਿੰਡ ਦਾ ਰੂਲ ਹੈ ਕਿ ਉਹ ਵਾਜੇ ਦੇ ਪੈਸੇ ਕੀਰਤਨੀਏ ਸਿੰਘਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਦੋਵੇਂ ਧਿਰਾਂ ਗੁਰੂ ਘਰ ਦੇ ਵਿਹੜੇ 'ਚ ਭਿੜਦੀਆਂ ਨਜ਼ਰ ਆਈਆਂ।
ਆਹ ਦੇਖ ਲਓ, ਇੱਕ ਤਾਂ ਆਹ ਕਮੇਟੀ 'ਚ ਬੰਦਾ, ਇੱਕ ਕਮੇਟੀ 'ਚ ਬੰਦਾ ਹੈਗਾ, ਆਓ ਖੜਾ, ਦੇਖ ਲਓ।
ਨਾ ਕੀ ਕਹਿਣਾ, ਦੱਸ।
ਹਾਂ, ਕੀ ਕਹਿਣਾ, ਕੀ ਚਾਹੀਦਾ ਹੈ, ਦੱਸ ਕੀ ਚਾਹੀਦਾ ਹੈ?
ਦੱਸ ਕੀ
ਓਏ ਯਾਰ ਤੂੰ ਮੇਰੀ ਗੱਲ ਸੁਣ, ਓਏ ਤੂੰ ਕਮੇਟੀ ਚ ਆਉਣਾ ਯਾਰ, ਉਹੀ ਮਰੀ ਜਾਂਦਾ। ਬਈ ਮੈਨੂੰ ਤਾਂ ਹੈ ਨਹੀਂ, ਠੀਕ ਹੈ ਨਾ, ਮੈਨੂੰ ਤਾਂ ਹੈ ਨਹੀਂ, ਮੈਨੂੰ ਤਾਂ ਹੈ ਨਹੀਂ, ਮੈਨੂੰ ਤਾਂ ਮੈਨੂੰ ਤਾਂ ਅੱਗ ਹੈ ਨਹੀਂ, ਮੈਨੂੰ ਤਾਂ ਹੈ ਨਹੀਂ, ਠੀਕ ਹੈ ਨਾ। ਜਾਣਦਾ ਹੋਏਗਾ ਫਿਰ, ਜਾਣਦਾ ਹੋਏਗਾ। ਤੂੰ ਤੂੰ ਕੀ ਕਰਦਾ ਜੀ ਛੋਟੇ ਹੁੰਦੇ ਸਾਰਾ ਕੁਝ? ਜਰੇ ਤਾਂ ਹੀ ਬਣੂ, ਠੀਕ ਹੈ, ਵੀਡੀਓ ਤਾਂ ਹੀ ਬਣੂਗੀ।
ਇਸ ਦੌਰਾਨ ਰਾਗੀ ਸਿੰਘਾਂ ਨੇ ਸਾਰੇ ਪੈਸੇ ਗੁਰੂ ਘਰ ਦੀ ਗੋਲਕ 'ਚ ਪਾ ਦਿੱਤੇ ਅਤੇ ਕਮੇਟੀ ਮੈਂਬਰਾਂ ਖਿਲਾਫ ਜੰਮ ਕੇ ਭੜਾਸ ਕੱਢੀ। ਰਾਗੀ ਸਿੰਘਾਂ ਦਾ ਕਹਿਣਾ ਹੈ ਕਿ ਇਹ ਮਾਇਆ ਸੰਗਤਾਂ ਨੇ ਪ੍ਰੇਮ ਬਸ ਭੇਟ ਕੀਤੀ ਹੈ ਅਤੇ ਇਸ ਤੇ ਉਹਨਾਂ ਦਾ ਹੱਕ ਬਣਦਾ ਹੈ, ਜਦਕਿ ਪਿੰਡ ਵਾਸੀਆਂ ਦਾ ਕੁਝ ਹੋਰ ਹੀ ਪਲਾਨ ਸੀ। ਹੁਣ ਤੁਸੀਂ ਵੀ ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦਿਓ ਕਿ ਰਾਗੀ ਸਿੰਘਾਂ ਜਾਂ ਫਿਰ ਗ੍ਰੰਥੀ ਸਿੰਘਾਂ ਨਾਲ ਅਜਿਹਾ ਵਿਹਾਰ ਕਿੰਨਾ ਕੁ ਸਹੀ ਹੈ। Bureau report, Central Punjab T V.